ਬਾਕੀ ਤੁਹਾਨੂੰ ਸਾਹਮਣੇ ਦੇਖ ਹੀ ਰਿਹਾ ਵਾ।
ਹਾਂ, ਟ੍ਰਿਮਰ ਟਰੂਮਰ ਸਾਰੇ A to Z sorry ਆਈਟਮ ਹੁੰਦੀ।
ਸਾਰੇ A to Z ਸਭ ਕੁਝ ਸਸਤਾ ਹੀ ਮਿਲੂ। 50% ਲੈਸ ਤਾਂ ਦਿੰਦਾ ਹੀ ਦਿੰਦਾ ਇਹ। ਉਹ ਤੋਂ ਵੱਧ ਤਾਂ ਚੱਲ ਗਿਆ।
50 ਤੋਂ ਉੱਪਰ, 50 ਤੋਂ ਉੱਪਰ।
50 ਤੋਂ ਉੱਪਰ ਸਾਰੇ ਸਮਾਨ ਤੇ ਦੇਖ ਲਓ। ਨਾਲੇ ਬਾਈ ਸਿੰਗਲ ਪੀਸ ਕੇ ਬਾਈ ਦੁਕਾਨ ਤੇ ਆਉਣਾ ਪਊ ਜੇ ਸਿੰਗਲ ਪੀਸ ਲੈਣਾ।
ਹਾਂ, ਦੁਕਾਨ ਤੇ ਆਣਾ ਪੈਣਾ।
ਜੇ ਲੈਣਾ ਸਿੰਗਲ ਤਾਂ ਦੁਕਾਨ ਤੇ ਆ ਕੇ ਲੈ ਲਓ, ਮਿਲੂਗਾ।
ਹਾਂ ਬਿਲਕੁਲ। ਇਹ ਰੂਮ ਫਰੈਸ਼ਨਰ ਹੈ ਜੈਲਾ ਦਾ, ਹਨਾ, ਔਰ 180 ਰੁਪਏ ਦੀ MRP ਹੈ।
ਓਕੇ।
ਪੈਣਾ ਕਿੰਨੇ ਦਾ? 55 ਰੁਪਏ ਦਾ।
ਸਿਰਫ
ਇਹ ਜਿੰਨਾ ਡੀਓ ਪਿਆ 30-30 ਰੁਪਏ, ਸਾਰਾ 30-30 ਰੁਪਏ।
ਸਾਰਾ।
ਆਹ ਦੇਖੋ ਕਿੱਡੇ ਸੋਹਣੇ ਸੋਹਣੇ ਡੀਓ। ਆਹ ਦੇਖੋ, ਇਹ ਫੇਅਰ ਐਂਡ ਫੇਰੀ ਹੈ ਨਾ। ਉਹ ਦੇਖੋ ਟਰਮਰਿਕ ਕਰੀਮ 15-15 ਰੁਪਏ, ਜਿਹੜੀ ਮਰਜ਼ੀ ਲੈ ਜਾਓ। 15 ਰੁਪਏ, ਹਾਂ 15 ਰੁਪਏ ਦਾ ਪੀਸ ਹੈ, 60-70 ਰੁਪਏ MRP ਹੈ।
15 15 15 ਰੁਪਏ।
ਇਹ ਚਾਰਮਿਸ ਕਰੀਮ ਹੈਗੀ ਹੈ,
ਹਾਂਜੀ ਬਾਈ, ਹਾਂਜੀ।
ਮੈਡੀਕੇਟਡ ਆਈਟਮ ਹੈ, ਸਾਰੇ ਮੈਡੀਕਲ ਸਟੋਰ ਤੇ ਮਿਲਦੀ ਹੈ, ਤੁਹਾਨੂੰ 50% ਲੈਸ ਦੇ ਦਾਂਗਾ MRP ਤੋਂ ਹਾਫ ਰੇਟ।
ਵੀਰੇ।
ਇਹ ਦੇਖੋ, ਇਹ ਟੋਨਰ ਹੈ, ਐਕਸਚੇਂਜਰ ਹੈ ਨਾ, 50-50 ਰੁਪਏ, ਲੈ ਜਾਓ ਜਿਹੜਾ ਮਰਜ਼ੀ।
ਹਾਂਜੀ ਵੀਰੇ। ਓਕੇ ਬਾਈ।
ਫੇਸ਼ੀਅਲ ਕਿੱਟਾਂ ਹੋ ਗਈਆਂ, ਲਾਈਨਰ, ਮਸਕਾਰੇ, ਕੱਜਲ, ਸੰਦੂਰ, ਫੇਸ ਪਾਊਡਰ, ਪ੍ਰਾਈਮਰ ਹਨਾ, ਬਲੀਚਾਂ ਵੱਡੀਆਂ ਛੋਟੀਆਂ, ਕਲੀਨਜ਼ਿੰਗ ਮਿਲਕ, ਟੋਨਰ, ਐਕਸਚੇਂਜਰ, ਸਾਰੇ 5-5 ਲੀਟਰ ਸਾਡੇ ਕੋਲ 2-200 ਰੁਪਏ।
ਬੱਲੇ।
ਸਪਰੇ ਹੈ ਨਾ, ਹੇਅਰ ਰਿਮੂਵਰ 800 ਰੁਪਏ MRP ਹੈ, 200 ਦੀ ਪੈਂਦੀ ਹੈ,
ਹਾਂ ਹਾਂ। ਹਾਂਜੀ। ਬੱਲੇ।
ਠੀਕ ਹੈ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਹੋਏ ਹਾਂ ਫੀਲਡਗੰਜ, ਕਾਸਮੈਟਿਕ ਦੀਆਂ ਹੋਰ ਨਵੀਆਂ ਆਈਟਮਾਂ ਆਈਆਂ ਬਾਈ ਕੋਲੇ। ਸਾਰਾ ਕੰਪਨੀ ਦਾ ਸਮਾਨ ਹੋਊਗਾ, ਕੋਈ ਡੁਪਲੀਕੇਸੀ ਨਹੀਂ ਹੈਗੀ, ਪੱਕਾ ਬਿੱਲ ਨਾਲ ਮਿਲੂਗਾ। ਤੇ ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ। ਦੇਖ ਲਓ, ਲਾਈਨਾਂ ਲੱਗੀਆਂ ਪਈਆਂ ਗਾਹਕਾਂ ਦੀਆਂ। ਹਾਂਜੀ ਸਾਗਰ ਜੀ,
ਦੋ ਫੇਸ ਵਾਸ਼।
ਠੀਕ ਠਾਕ ਹੋ?
ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਦਿਖਾਓਗੇ ਅੱਜ?
ਇਹ ਦੇਖੋ
ਨਵੀਂ ਆਈਟਮ।
ਨਵੀਆਂ ਆਈਟਮਾਂ ਤੁਹਾਨੂੰ ਦਿਖਾਣੇ ਆ। ਪਹਿਲਾਂ ਉਦਾਂ ਇੱਕ ਵਾਰੀ ਕੈਮਰਾ ਮਾਰੋ ਸਾਰੇ ਪਾਸੇ।
ਹਾਂਜੀ, ਇਹ ਦੇਖੋ ਬਣਾ,
ਦੋ ਫੇਸ ਵਾਸ਼ 65 ਹੋਰ ਕੰਸੀਲਰ ਕਿੰਨੇ ਆ?
ਦੇਖੋ ਰਸ਼ ਬਈ ਮਾਰ ਕੇ। ਨਾਲੇ ਬਾਈ ਸਿੰਗਲ ਪੀਸ ਕੇ ਬਾਈ ਦੁਕਾਨ ਤੇ ਆਉਣਾ ਪਊ ਜੇ ਸਿੰਗਲ ਪੀਸ ਲੈਣਾ।
ਹਾਂ, ਦੁਕਾਨ ਤੇ ਆਣਾ ਪੈਣਾ।
ਜੇ ਲੈਣਾ ਸਿੰਗਲ ਤਾਂ ਦੁਕਾਨ ਤੇ ਆ ਕੇ ਲੈ ਲਓ, ਮਿਲੂਗਾ।
ਹਾਂ ਬਿਲਕੁਲ। ਇਹ ਰੂਮ ਫਰੈਸ਼ਨਰ ਹੈ ਜੈਲਾ ਦਾ, ਹਨਾ, ਔਰ 180 ਰੁਪਏ ਦੀ MRP ਹੈ।
ਓਕੇ।
ਪੈਣਾ ਕਿੰਨੇ ਦਾ? 55 ਰੁਪਏ ਦਾ, ਸਿਰਫ 55 ਰੁਪਏ ਦਾ, ਠੀਕ ਹੈ ਜੀ।
ਸਿਰਫ। ਓਕੇ।
ਅੰਦਰ ਆਓ, ਰਸ਼ ਹੈਗਾ ਤਾਂ ਕਰਕੇ ਤੁਹਾਡਾ ਭਰਾ ਬਾਹਰ ਹੀ ਵੀਡੀਓ ਬਣਾ ਰਿਹਾ।
ਚਲੋ, ਰਸ਼ ਬਹੁਤ ਅੰਦਰ ਬਾਈ, ਉਧਰ ਵੀ ਤੁਹਾਨੂੰ ਦਿਖਾਇਆ।
ਇਹ ਦੇਖੋ, ਇਹ ਹੈਂਡ ਵਾਸ਼ ਹੈ,
ਹਾਂਜੀ
180 ਰੁਪਏ MRP ਹੈ, ਫਰੈਸ਼ ਰੇਟ ਦਾ ਮਾਲ ਹੈ ਨਾ।
ਜੀ ਜਨਾਬ। ਹਾਂਜੀ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? 55 ਰੁਪਏ ਦਾ।
ਸਿਰਫ ਬਾਕੀ ਤੁਹਾਡੇ ਸਾਹਮਣੇ ਪਿਆ ਸਮਾਨ, ਦੇਖ ਲਓ, ਗਾਹਕ ਦੇਖ ਲਓ।
ਆ ਜਿੰਨਾ ਡੀਓ ਪਿਆ ਨਾ, ਆ ਜਿੰਨਾ ਡੀਓ ਪਿਆ 30-30 ਰੁਪਏ, ਸਾਰਾ 30-30 ਰੁਪਏ।
ਹਾਂਜੀ। ਸਾਰਾ।
ਆ ਦੇਖੋ ਕਿੱਡੇ ਸੋਹਣੇ ਸੋਹਣੇ ਡੀਓ, 30 ਰੁਪਏ ਦਾ ਡੀਓ, ਜਿੰਨਾ ਮਰਜ਼ੀ ਲਓ।
ਹਾਂਜੀ ਵੀਰੇ। ਓਕੇ।
ਆਹ ਦੇਖੋ, ਆਹ ਫੇਅਰ ਐਂਡ ਫੇਰੀ ਹੈ ਨਾ। ਉਹ ਦੇਖੋ ਟਰਮਰਿਕ ਕਰੀਮ 15-15 ਰੁਪਏ, ਜਿਹੜੀ ਮਰਜ਼ੀ ਲੈ ਜਾਓ। 15 ਰੁਪਏ, ਹਾਂ, 15 ਰੁਪਏ ਦਾ ਪੀਸ ਹੈ, 60-70 ਰੁਪਏ MRP ਹੈ।
15 15, 15 ਰੁਪਏ।
ਇਹ ਚਾਰਮਿਸ ਕਰੀਮ ਹੈਗੀ ਹੈ।
ਹਾਂਜੀ ਬਾਈ।
ਆਹ ਚਾਰਮਿਸ ਕਰੀਮ ਸਾਰੇ ਮੈਡੀਕੇਟਡ ਤੇ ਮਿਲਦੀ ਹੈ ਨਾ।
ਹਾਂਜੀ।
ਮੈਡੀਕੇਟਡ ਆਈਟਮ ਹੈ, ਸਾਰੇ ਮੈਡੀਕਲ ਸਟੋਰ ਤੇ ਮਿਲਦੀ ਹੈ। ਤੁਹਾਨੂੰ 50% ਲੈਸ ਦੇ ਦਾਂਗਾ, MRP ਤੋਂ ਹਾਫ ਰੇਟ।
ਬੱਲੇ।
ਸਹੀ ਹੈ।
ਠੀਕ ਹੈ ਵੀਰੇ।
ਇਹ ਦੇਖੋ, ਇਹ ਟੋਨਰ ਹੈ, ਐਕਸਚੇਂਜਰ ਹੈ ਨਾ।
ਹਾਂਜੀ ਵੀਰੇ।
50-50 ਰੁਪਏ।
ਓਕੇ ਬਾਈ।
ਲੈ ਜਾਓ ਜਿਹੜਾ ਮਰਜ਼ੀ। ਫੇਸ਼ੀਅਲ ਕਿੱਟਾਂ ਹੋ ਗਈਆਂ, ਲਾਈਨਰ, ਮਸਕਾਰੇ, ਕੱਜਲ, ਸੰਦੂਰ, ਫੇਸ ਪਾਊਡਰ, ਪ੍ਰਾਈਮਰ ਹਨਾ, ਬਲੀਚਾਂ ਵੱਡੀਆਂ ਛੋਟੀਆਂ, ਕਲੀਨਜ਼ਿੰਗ ਮਿਲਕ, ਟੋਨਰ, ਐਕਸਚੇਂਜਰ, ਸਾਰੇ 5-5 ਲੀਟਰ ਸਾਡੇ ਕੋਲ 2-200 ਰੁਪਏ।
ਬੱਲੇ ਬਾਈ।
150। ਆ ਦੇਖੋ, ਆ ਕਲਰ ਹੈਗੇ ਆ। 150 ਰੁਪਏ MRP ਹੈ।
ਜੀ ਜਨਾਬ।
ਹਨਾ, ਕਿੰਨੇ ਦਾ ਪੈਣਾ? 55 ਰੁਪਏ ਦਾ।
ਬੱਲੇ।
ਸਹੀ ਹੈ।
ਅੱਧ ਤੋਂ ਵੀ ਥੱਲੇ ਜਾਈ ਜਾਂਦੇ ਤਾਂ।
ਮੈਂ ਕਿਹਾ ਅੱਧ ਕਿਉਂ, 150, 55 ਰੁਪਏ, ਤਿੰਨ ਗੁਣਾ ਫਰਕ ਹੋ ਗਿਆ।
ਦੇਖ ਲਓ, ਇਸ਼ਕ ਲਿਆ ਦੋ, ਇਸ਼ਕ ਕਹਿੰਦਾ।
ਮੈਂ ਕਿਹਾ ਖੁਸ਼ ਹੋ ਜਾਓਗੇ।
ਆ ਦੇਖ ਲਓ ਬਾਕੀ ਗਾਹਕ।
ਆਜੋ।
ਗਾਹਕ ਦੇਖ ਕੇ ਤੁਹਾਨੂੰ ਪਤਾ ਮਾਰਕੀਟ ਜੇ ਚੀਜ਼ ਵਧੀਆ ਤਾਂ ਹੀ ਆਉਂਦੇ ਨੇ।
ਇਹ ਦੇਖੋ, ਇਹ ਫਿਰ ਇਹ ਗਾਹਕਾਂ ਦਾ ਮਾਲ ਪੈਕ ਹੋ ਰਿਹਾ।
ਆਹ ਸਾਮਾਨ ਪੈਕ ਹੋ ਰਿਹਾ ਬਾਈ।
ਇਹ 50-50 ਰੁਪਏ ਫੇਸ਼ੀਅਲ ਕਿੱਟਾਂ ਹਨਾ।
ਓਕੇ ਵੀਰੇ।
ਇਹ 65 ਰੁਪਏ MRP ਹੈ, 5 ਰੁਪਏ ਰੋਜ਼ ਵਾਟਰ ਹਨਾ।
ਓਕੇ ਜੀ।
ਆ ਵਕੋਲਾ ਕਲਰ ਹਨਾ, 900 ਰੁਪਏ MRP, 216 ਰੁਪਏ।
ਓਕੇ ਜੀ।
ਆ 5 ਲੀਟਰ can ਹੈ ਹਨਾ।
ਸ਼ੈਂਪੂ ਦੀ?
ਨਹੀਂ, ਇਹ ਕਲੀਨਜ਼ਿੰਗ ਮਿਲਕ 190 ਰੁਪਏ।
ਓਕੇ, ਆਹ ਕੀ ਚੀਜ਼ ਪਈ ਆ? ਹਾਂ।
ਇਹ ਫੇਸ਼ੀਅਲ ਕਿੱਟਾਂ ਸਾਰੀਆਂ।
ਓਕੇ, 50-50 ਰੁਪਏ ਵਾਲੀਆਂ।
ਹਾਂ, 50-50 ਰੁਪਏ ਫੇਸ਼ੀਅਲ ਕਿੱਟਾਂ। ਇਹ ਮੁਲਤਾਨੀ ਮਿੱਟੀ ਹੈ, ਠੀਕ ਹੈ, 8 ਰੁਪਏ ਦੀ।
ਓਕੇ।
ਉਹ ਰੋਜ਼ ਪਾਊਡਰ ਵੱਡੇ ਛੋਟੇ, ਉਹ ਸਾਹਮਣੇ ਵੈਕਸ ਫੜਾਈ ਜਰਾ, ਥੱਲੋਂ ਵੈਕਸ ਫੜਾ। ਹਾਂ, ਇਹ ਦੇਖੋ ਵੱਡੀ ਵੈਕਸ 100 ਰੁਪਏ ਦੀ।
ਬੱਲੇ।
100 ਰੁਪਏ ਦੀ ਵੈਕਸ।
MRP ਕਿੰਨੀ ਹੋਈ ਇਹਦੀ?
MRP ਦੇਖ ਲਓ, 1100 ਰੁਪਏ MRP ਹੈ।
ਬੱਲੇ।
1150 ਰੁਪਏ MRP ਹੈ, 100 ਰੁਪਏ ਦੀ।
ਠੀਕ ਹੈ ਬਾਈ। ਇਦੋਂ ਪਰੇ ਹੁਣ ਕੀ ਹੋ ਸਕਦਾ?
ਇਹ ਦੇਖੋ 25 ਰੁਪਏ ਦੀ ਵੈਕਸ, ਇਹ ਵਾਲੀ 55 ਰੁਪਏ ਦੀ।
ਓਕੇ।
ਰੱਖ ਦੇ ਕਾਕੇ। ਅੱਜ ਲਈ ਤੁਹਾਨੂੰ ਇੰਨਾ ਹੀ।
ਓਕੇ, ਹੋਰ ਬਾਕੀ ਹੁਣ ਗਾਹਕ ਵੀ ਆ, ਬਹੁਤ ਇਕੱਠ ਆ, ਫੇਰ ਬਣਾ ਦਾਂਗੇ ਬਾਕੀ।
ਤੇ ਹਾਂ, ਇਹ ਸਾਰਾ ਦੇਖ ਲਓ। ਇਹ ਮਿੱਜ ਹੇਅਰ ਸਪਰੇ ਹੈ ਨਾ, ਹੇਅਰ ਰਿਮੂਵਰ, 800 ਰੁਪਏ MRP ਹੈ, 200 ਦੀ ਪੈਂਦੀ।
ਹਾਂ ਹਾਂ ਹਾਂਜੀ। ਬੱਲੇ।
ਠੀਕ ਹੈ ਨਾ।
ਬਾਕੀ ਤੁਹਾਨੂੰ ਸਾਹਮਣੇ ਦੇਖ ਹੀ ਰਿਹਾ ਵਾ।
ਹਾਂ, ਟ੍ਰਿਮਰ ਟਰੂਮਰ ਸਾਰੇ A to Z sorry ਆਈਟਮ ਹੁੰਦੀ।
ਸਾਰੇ A to Z ਸਭ ਕੁਝ ਸਸਤਾ ਹੀ ਮਿਲੂ। 50% ਲੈਸ ਤਾਂ ਦਿੰਦਾ ਹੀ ਦਿੰਦਾ ਇਹ, ਉਦੋਂ ਵੱਧ ਦਾ ਚੱਲੀਏ।
50 ਤੋਂ ਉੱਪਰ, 50 ਤੋਂ ਉੱਪਰ।
50 ਤੋਂ ਉੱਪਰ ਸਾਰੇ ਸਮਾਨ ਤੇ ਦੇਖ ਲਓ, ਤਿੰਨ ਤਿੰਨ ਗੁਣਾ ਵੀ ਕਰ ਦਿੰਦਾ।
ਬਿਲਕੁਲ ਬਿਲਕੁਲ।
ਓਕੇ ਵੀਰੇ, ਧੰਨਵਾਦ।
Thank you, thank you.